ਸੁਲਤਾਨਪੁਰ ਲੋਧੀ ਇੱਕ ਇਤਿਹਾਸਕ ਨਗਰ ਆ। ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾ ਕੇ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਰਹੇ। ਇੱਥੋਂ ਹੀ ਰੱਬੀ ਬਾਣੀ ਦਾ ਉਚਾਰਨ ਹੋਇਆ। ਦੁਨੀਆ ਭਰ ਤੋਂ ਜਿਹੜੇ ਯਾਤਰੀ ਆ, ਧਾਰਮਿਕ ਆਸਥਾ ਰੱਖਣ ਵਾਲੇ, ਸੁਲਤਾਨਪੁਰ ਲੋਧੀ ਆਉਂਦੇ ਆ। ਸੋ ਅ, ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰ ਪੁਰਬ ਦੇ ਉੱਤੇ ਵੀ ਇਸ ਹਸਪੀਟਲ ਨੂੰ ਕਾਫੀ ਜਿਹੜਾ ਹੈ ਮਸ਼ੀਨਾਂ ਵਗੈਰਾ, ਜਿਹੜਾ ਹੈ ਵੈਂਟੀਲੇਟਰ ਵਗੈਰਾ ਆਏ ਸੀ। ਉਸ ਵੇਲੇ ਬਹੁਤ ਵਧੀਆ ਅ, ਸ਼ੁਰੂਆਤ ਹੋ ਗਈ ਸੀ। ਫਿਰ ਉਹ ਪਤਾ ਨਹੀਂ ਕਿੰਨਾ ਕਾਰਨਾਂ ਕਰਕੇ ਉਹ ਵੈਂਟੀਲੇਟਰ ਵੀ ਇੱਥੇ ਚਲੇ ਗਏ। ਸੋ ਇੱਥੇ ਅ, ਲਗਾਤਾਰ ਅਸੀਂ ਐਸਐਮਓ ਸਾਹਿਬ ਨੂੰ ਪੁੱਛਦੇ ਰਹਿੰਦੇ ਹਾਂ। ਇਹਨਾਂ ਦੱਸਿਆ ਸੀਗਾ ਕਿ ਬਾਬਾ ਜੀ, ਇੱਕ ਸਾਨੂੰ ਜਿਹੜੀ ਹੈ ਅ, ਚਾਹੀਦੀ ਹੈਗੀ ਆ ਐਂਬੂਲੈਂਸ, ਇੱਥੇ ਜਿਹੜੇ ਡੈੱਡ ਬੋਡੀ ਰੱਖਦੇ ਉਹਨਾਂ ਲਈ ਫਰੀਜ਼ਰ ਚਾਹੀਦੇ ਆ, ਉਹਦੇ ਵੀ ਅਸੀਂ ਪੈਸੇ ਜਿਹੜੇ ਹੈਗੇ ਆ ਦੇ ਦਿੱਤੇ ਦਿੱਤੇ ਆ। ਇਸੇ ਤਰ੍ਹਾਂ ਸੁਲਤਾਨਪੁਰ ਆਪਣੇ ਕਪੂਰਥਲੇ ਜਿਹੜਾ ਹੈ ਇੱਕ ਐਕਸਰੇ ਮਸ਼ੀਨ ਚਾਹੀਦੀ ਸੀ, ਤਕਰੀਬਨ ਚੌਦਾਂ ਪੰਦਰਾਂ ਲੱਖ ਰੁਪਏ ਦਾ ਸੀ ਉਹਦਾ, ਉਹ ਵੀ ਅਸੀਂ ਦੇ ਦਿੱਤੇ। ਹੁਣ ਤੱਕ ਅਸੀਂ ਬਹੱਤਰ ਲੱਖ ਰੁਪਈਆ ਜਿਹੜਾ ਹੈਗਾ ਇੱਥੇ ਕਪੂਰਥਲੇ ਦੇ ਵਿੱਚ ਦੇ ਚੁੱਕੇ ਹਾਂ। ਇੱਕ ਇੱਥੇ ਅ, ਆਯੁਰਵੈਦਿਕ ਡਿਸਪੈਂਸਰੀ ਸੀ, ਉਹਦਾ ਬੜੀ ਖਸਤਾ ਹਾਲਤ ਸੀ, ਉਹਨੂੰ ਵੀ ਸਾਢੇ ਸੱਤ ਲੱਖ ਰੁਪਈਆ ਉਹਦੀ ਬਿਲਡਿੰਗ ਵਾਸਤੇ ਵੀ ਦਿੱਤਾ। ਸਾਡੀ ਕੋਸ਼ਿਸ਼ ਹੈ ਕਿ ਜਿਹੜੀ ਹੈਲਥ ਤੇ ਐਜੂਕੇਸ਼ਨ, ਐਨਵਾਇਰਮੈਂਟ, ਇਹ ਬਹੁਤ ਜ਼ਰੂਰੀ ਆ। ਐਨਵਾਇਰਮੈਂਟ ਵਧੀਆ ਹੋਵੇ ਤੇ ਹੈਲਥ ਨੂੰ ਉਹਦਾ ਫਾਇਦਾ ਹੁੰਦਾ। ਹੈਲਥ ਠੀਕ ਆ ਤੇ ਅਸੀਂ ਜਿਹੜੀ ਹੈਗੀ ਆ ਕੋਈ ਵੀ ਜਿਹੜਾ ਅ, ਅੱਗੇ ਵੱਧ ਸਕਦਾ। ਸੋ ਇਸ ਵਾਸਤੇ ਜਿਹੜੀ ਹੈਲਥ ਸਹੂਲਤਾਂ ਬਹੁਤ ਜ਼ਰੂਰੀ ਆ, ਕਿਉਂਕਿ ਕਈ ਵਾਰ ਇਹੋ ਜਿਹੇ ਮਰੀਜ਼, ਕਿਉਂਕਿ ਇਹ ਮੰਡ ਏਰੀਆ ਜੁੜਿਆ ਹੋਣ ਕਰਕੇ ਕਾਫੀ ਦੂਰ ਤੱਕ ਤੇ ਉਹਨਾਂ ਦੀ ਪਹੁੰਚ ਜਿਹੜੀ ਹੈ ਇਸ ਇਸ ਹਸਪੀਟਲ ਤੱਕ ਹੀ ਹੁੰਦੀ ਹੈ, ਤੇ ਇਹ ਤੋਂ ਮਰੀਜ਼ ਨੂੰ ਅੱਗੇ ਲਿਜਾਣ ਵਾਸਤੇ ਜਿਹੜੀ ਹੈਗੀ ਐਂਬੂਲੈਂਸ ਦੀ ਲੋੜ ਹੁੰਦੀ ਹੈ। ਉਹਦੇ ਵਾਸਤੇ ਅਸੀਂ ਕਿਹਾ ਕਿ ਇਹ ਬਹੁਤ ਜ਼ਰੂਰੀ ਹੈ। ਇਸ ਕਰਕੇ ਅਸੀਂ ਇਹ ਐਂਬੂਲੈਂਸ ਜਿਹੜਾ ਹੈਗਾ ਅੱਜ ਮੰਗ ਨੂੰ ਪੂਰਾ ਕਰਦਾ ਹੋਇਆ ਐਂਬੂਲੈਂਸ ਜਿਹੜੀ ਹੈਗੀ ਆ ਉਹ ਸ਼ੁਰੂਆਤ ਹੋਈ ਹੈ। ਅਸੀਂ ਇਲਾਕਾ ਨਿਵਾਸੀਆਂ ਨੂੰ ਇਹਦੀ ਵਧਾਈ ਦਿੰਦੇ ਹਾਂ।
ਲਾਗਤ ਕਿੰਨੀ ਹੈ ਜੀ?
ਇਹ ਪੱਚੀ ਲੱਖ ਰੁਪਈਆ ਇਹਦੀ ਜਿਹੜੀ ਹੈਗੀ ਆ, ਵੱਡੀ ਐਂਬੂਲੈਂਸ ਹੈ, ਇਹਦਾ ਪੱਚੀ ਲੱਖ ਰੁਪਈਆ।
ਜਿਹੜੀ ਬਹੱਤਰ ਲੱਖ ਦੀ ਗੱਲ ਤੁਸੀਂ ਆਖੀ ਹੈ, ਉਹ ਬਹੱਤਰ ਲੱਖ ਜਿਹੜਾ ਤੁਹਾਡੇ ਵੱਲੋਂ ਦਿੱਤਾ ਗਿਆ, ਉਹ ਸਿਰਫ ਸਿਹਤ ਸਹੂਲਤਾਂ ਨੂੰ ਬਿਹਤਰ
ਸਿਹਤ ਸਹੂਲਤਾਂ ਨੂੰ, ਕੁਝ ਜਿਹੜਾ ਹੈਗਾ ਡੱਲੇ ਦੇ ਵਿੱਚ ਜਿਹੜੇ ਹੈਗੇ ਆ ਅ, ਆਪਣੇ ਅ, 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 ਸੀਵਰੇਜ ਤੇ ਛੱਪੜ ਦਾ ਜਿਹੜਾ ਹੈਗਾ ਉਹਦੇ ਵਾਸਤੇ ਆ। ਕੁਝ ਵੱਖ-ਵੱਖ ਪਿੰਡਾਂ ਵਿੱਚ ਟੈਂਕੀਆਂ, ਬਹੱਤਰ ਲੱਖ ਰੁਪਈਆ ਕਪੂਰਥਲੇ ਨੂੰ ਅਸੀਂ ਦੇ ਚੁੱਕੇ ਹਾਂ।
ਬਾਬਾ ਜੀ, ਡਾਕਟਰਾਂ ਦੀ ਕਮੀ ਇੱਕ ਵੱਡੀ ਚੁਣੌਤੀ ਬਣੀ ਹੋਈ ਹੈ ਸਿਵਲ ਹਸਪਤਾਲ ਬਾਰੇ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਵੀ ਅਸੀਂ ਜਿਹੜਾ ਹੈਗਾ ਅ, ਅ, ਥੋੜੇ ਦਿਨ ਪਹਿਲਾਂ ਸਾਡੇ ਮ- ਮਾਨਯੋਗ ਮੰਤਰੀ ਸਾਹਿਬ ਇੱਥੇ ਆਏ ਸੀਗੇ, ਕਪੂਰਥਲੇ ਵੀ ਆਏ ਸੀ, ਜਲੰਧਰ ਉਹਨਾਂ ਨਾਲ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਅ, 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 ਜਿਹੜੀਆਂ ਡਾਕਟਰਾਂ ਦੀਆਂ ਅਸਾਮੀਆਂ ਵੀ ਕੱਢਦੇ ਆ, ਜੇ ਸੌ ਦੇ ਅਸੀਂ ਜਿਹੜੀ ਹੈਗੇ ਅਸਾਮੀਆਂ ਕੱਢਦੇ ਆ ਤਾਂ ਉਹਦੇ ਵਿੱਚ ਦਸ ਹੀ ਜਿਹੜੇ ਹੈਗੇ ਆ ਉਹ ਡਾਕਟਰ ਆਉਂਦੇ ਆ।
ਬਾਬਾ ਜੀ, ਦੇਖਣ 'ਚ ਆਇਆ ਕਿ ਆਮ ਆਦਮੀ ਪਾਰਟੀ ਜਿਹੜੇ ਕਲੀਨਿਕ ਖੋਲ ਰਹੀ ਹੈ, ਉਹਦੇ ਡਾਕਟਰ ਕਾਫੀ ਸੰਖਿਆ, ਉਹਨਾਂ ਹੈਲਪਰਾਂ ਦੀ ਸੰਖਿਆ ਵੀ ਜ਼ਿਆਦੀ ਆ, ਪਰ ਸਿਵਲ ਹਸਪਤਾਲ 'ਚ ਘੱਟ ਆ।
ਉਹ ਇਹ ਵੀ ਹੁਣ ਹੋ ਜੂਗੀ, ਇਹ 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 ਵੀ ਇਹ ਵੀ ਹੋ ਜੂਗੀ, ਕਿਉਂਕਿ ਜਿੱਥੇ ਜ਼ਿਆਦੀਆਂ ਸਹੂਲਤਾਂ ਮਿਲਣਗੀਆਂ ਮਰੀਜ਼ ਉਧਰ ਨੂੰ ਜਾਊਗਾ।
ਉੱਥੇ ਮਰੀਜ਼ਾਂ ਦੀ ਐਵਰੇਜ ਵੀ ਘੱਟ।
ਸੋ ਇੱਥੇ ਵੀ ਜਿਹੜੀ ਹੈਗੀ ਲੋੜ, ਅਸੀਂ ਹੁਣ ਵੀ ਅ, ਗੱਲ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੇ ਜਿੱਥੇ ਜਿੱਥੇ ਵੀ ਇਹ ਅ, ਲੋੜ ਆ ਤੇ ਅਸੀਂ ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਕੋਸ਼ਿਸ਼ ਕਰਾਂਗੇ ਕਿ ਇੱਥੇ ਸਾਰੀਆਂ।
ਦੇਖੋ, ਅ, ਇਸ ਹਸਪੀਟਲ ਵੱਲੋਂ ਮੰਗ ਕੀਤੀ ਗਈ ਸੀ ਕਿ ਲਾਈਫ ਸਪੋਰਟ ਜਿਹੜੀ ਐਂਬੂਲੈਂਸ ਉਹ ਸਾਨੂੰ ਮਿਲਣੀ ਚਾਹੀਦੀ ਹੈ। ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਨੇ ਆਪਣੇ ਐਮਪੀ ਲੈਂਡ ਫੰਡ ਦੇ ਵਿੱਚੋਂ ਪੱਚੀ ਲੱਖ ਰੁਪਏ ਦੀ ਲਾਹ ਰਾਹਤ ਜਿਹੜੀ ਹੈ ਉਹ ਦਿੰਦੇ ਹੋਏ ਇਹਨਾਂ ਨੂੰ ਐਂਬੂਲੈਂਸ ਜਿਹੜੀ ਹੈ ਅੱਜ ਦਿੱਤੀ ਹੈ। ਬੜੀ ਖੁਸ਼ੀ ਦੀ ਗੱਲ ਹੈ। ਐਡਮਿਨਿਸਟ੍ਰੇਸ਼ਨ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਕਿ ਇਸ ਤੋਂ ਇਲਾਵਾ ਇੱਕ ਮੋਰਚਰੀ ਵਿੱਚ ਇਹਨਾਂ ਨੂੰ ਜਿਹੜੇ ਆ ਉਹ ਫਰੀਜ਼ਰਸ ਦੀ ਲੋੜ ਸੀ, ਉਹ ਵੀ ਬਾਬਾ ਜੀ ਸਾਹਿਬ ਵੱਲੋਂ ਦੇ ਦਿੱਤੇ ਗਏ ਆ। ਉਹਦੀ ਡਿਲੀਵਰੀ ਹਜੇ ਹੋਣੀ ਬਾਕੀ ਹੈ, ਜੋ ਵੀ ਬਹੁਤ ਜਲਦੀ ਜਿਹੜੀ ਆ ਉਹ ਹੋ ਜਾਏਗੀ। ਤੇ ਐਡਮਿਨਿਸਟ੍ਰੇਸ਼ਨ ਇੱਕ ਵਾਰੀ ਫੇਰ ਸਾਰੇ ਬਾਬਾ ਜੀ ਸਾਹਿਬ ਦਾ ਤੇ ਸਾਰੇ ਹੋਰ ਆਫੀਸਰਸ ਦਾ ਧੰਨਵਾਦ ਕਰਦੀ, ਇਹਨਾਂ ਨੇ ਸੁਲਤਾਨਪੁਰ ਲੋਧੀ ਨੂੰ ਇਹ ਸੌਗਾਤ ਦਿੱਤੀ ਹੈ।
ਅ, ਐਂਬੂਲੈਂਸ ਦਾ ਬਾਬਾ ਜੀ ਨੇ ਅੱਜ ਭੇਟ ਕੀਤੀ ਆ ਅ, ਸਿਵਲ ਹਸਪੀਟਲ ਨੂੰ। ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਆ। ਉਹਨਾਂ ਨੇ ਇਲਾਕੇ ਦੇ ਵਾਸਤੇ ਇਹ ਜਿਹੜੀ ਐਂਬੂਲੈਂਸ ਦਿੱਤੀ ਆ, ਇਹਦੇ ਨਾਲ ਇਲਾਕੇ ਨੂੰ ਬਹੁਤ ਲਾਭ ਪਹੁੰਚੇਗਾ। ਰੱਬ ਨਾ ਕਰੇ ਕਿਤੇ ਵੀ ਕੋਈ ਹਾਦਸਾ ਹੁੰਦਾ ਆ ਤੇ ਇੱਕ ਐਂਬੂਲੈਂਸ ਹੀ ਇਹ ਅਜਿਹਾ ਜਰੀਆ ਆ ਜਿਹੜਾ ਪੇਸ਼ੈਂਟ ਨੂੰ ਇੱਕ ਥਾਂ ਤੋਂ ਦੂਸਰੀ ਥਾਂ ਸ਼ਿਫਟ ਕਰ ਸਕਦਾ ਆ। ਇਸ ਲਈ ਇਹ ਜਿਹੜਾ ਐਂਬੂਲੈਂਸ ਬਾਬਾ ਜੀ ਨੇ ਭੇਟ ਕੀਤੀ ਆ, ਇਲਾਕਾ ਨਾ- ਨਿਵਾਸੀਆਂ ਵਾਸਤੇ ਬਹੁਤ ਮਾਣ ਵਾਲੀ ਗੱਲ ਹੈਗੀ ਆ ਔਰ ਅਸੀਂ ਸਰਕਾਰ ਤੋਂ ਇਹੀ ਅ, ਉਮੀਦ ਕਰਦੇ ਆ ਵੀ ਉਹ ਅੱਗੇ ਤੋਂ ਹੋਰ ਜਿਹੜੀਆਂ ਸਿਵਲ ਹਸਪੀਟਲ ਨੂੰ ਸਹੂਲਤਾਂ ਲਈ ਜੋ ਵੀ ਕਿਸੇ ਪ੍ਰਕਾਰ ਦੀ ਸਹਾਇਤਾ ਦੀ ਲੋੜ ਆ, ਪਹੁੰਚਾਉਂਦੀ ਰਹੇ।
ਅੱਜ ਬਾਬਾ ਜੀ ਨੇ ਬਹੁਤ ਹੀ ਵਧੀਆ ਕੰਮ ਕੀਤਾ, ਜੋ ਕਿ ਆਪਦਾ ਐਮਪੀ ਫੰਡ ਦੇ ਵਿੱਚੋਂ ਬਾਬਾ ਜੀ ਨੇ ਸਰਕਾਰੀ ਹਸਪੀਟਲ ਨੂੰ ਇੱਕ ਐਂਬੂਲੈਂਸ ਦਿੱਤੀ, ਜਿਹੜੀ ਕਿ ਇੱਥੇ ਇੱਕ ਪਹਿਲਾਂ ਵੀ ਐਂਬੂਲੈਂਸ ਸੀ, ਪਰ ਅ, ਸ਼ਹਿਰ ਅ, ਸ਼ਹਿਰ ਅ, ਵੱਡਾ ਹੋਣ ਕਾਰਨ ਇੱਕ ਐਂਬੂਲੈਂਸ ਨਾਲ ਨਹੀਂ ਸਰਦਾ ਸੀ। ਤੇ ਅੱਗੇ ਵੀ ਆ ਡੇਢ ਸਾਲ ਦੋ ਸਾਲ ਅ, ਸਰਕਾਰ ਦੇ ਦੌਰਾਨ ਕੋਈ ਵੀ ਕਿਸੇ ਵੀ ਪੇਸ਼ੈਂਟ ਦਾ ਆਉਂਦਾ ਸੀਗਾ, ਕਈ ਵਾਰ ਇੱਥੋਂ ਐਂਬੂਲੈਂਸ ਨਹੀਂ ਹੁੰਦੀ ਸੀ ਤੇ ਆਪਾਂ ਪ੍ਰਾਈਵੇਟ ਹਸਪੀਟਲਾਂ ਤੋਂ ਐਂਬੂਲੈਂਸ ਕਰਾਈ ਦੀ ਸੀ। ਸੋ ਬਾਬਾ ਜੀ ਨੇ ਅ, ਬਹੁਤ ਹੀ ਵਧੀਆ ਕੰਮ ਕੀਤਾ। ਜਿਸ ਚੀਜ਼ ਦੀ ਡਿਮਾਂਡ ਸੀ, ਉਹਨਾਂ ਨੇ ਅੱਗੇ ਵੀ ਹੋਰ ਜਿਹੜਾ ਐਮਪੀ ਫੰਡ ਦੇ ਵਿੱਚੋਂ ਪੈਸੇ ਲਾਏ ਤੋ ਸੋ ਲੋਕਾਂ ਦੀਆਂ ਅ, ਸੇਵਾ ਅ, ਜੋ ਸ- ਅ, ਸਹੂਲਤਾਂ ਲੋਕਾਂ ਨੂੰ ਚਾਹੀਦੀਆਂ, ਜੋ ਸਮੱਸਿਆਵਾਂ, ਉਹਦੇ ਕਰਕੇ ਲਾਏ। ਤੇ ਬਾਕੀ ਬਾਬਾ ਜੀ ਦਾ ਨਾਂ ਪੂਰਾ ਪੂਰੇ ਵਿਸ਼ਵ ਵਿੱਚ ਨਾਂ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਬਾਬਾ ਜੀ ਨੇ ਵਈ ਨਦੀ, ਜਿੱਥੇ ਕਿ ਪਹਿਲਾਂ ਉਜਾੜਾ ਸੀ, ਬਾਬਾ ਜੀ ਨੇ ਬਹੁਤ ਹੀ ਵਧੀਆ ਕੰਮ ਵਈ ਨ- ਅ, ਨਦੀ ਦਾ ਕਰਕੇ ਤੇ ਹੁਣ ਵੀ ਆਪਣੀਆਂ ਆਮ ਆਦਮੀ ਪਾਰਟੀ ਨੇ ਜੋ ਬਾਬਾ ਜੀ ਨੂੰ ਰਾਜ ਸਭਾ ਮੈਂਬਰ ਬਣਾਇਆ ਤੇ ਆਪਦੀਆਂ ਪੂਰੀਆਂ ਸੇਵਾਵਾਂ ਨਿਭਾ ਰਹੇ ਨੇ।
ਅੱਜ ਇੱਕ ਐਂਬੂਲੈਂਸ, ਇੱਕ ਮੋਰਚਰੀ ਕੈਬਨਿਟ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਨੂੰ ਬਾਬਾ ਜੀ ਦੇ ਯਤਨਾਂ ਨਾਲ, ਡੀਸੀ ਸਾਹਿਬ ਦੇ ਯਤਨਾਂ ਨਾਲ ਪ੍ਰਾਪਤ ਹੋਈ ਹੈ, ਜੋ ਕਿ ਬਹੁਤ ਹੀ ਫਾਇਦੇਮੰਦ ਸਾਬਿਤ ਹੋਣਗੀਆਂ ਦੋਨੋਂ ਚੀਜ਼ਾਂ ਹਸਪੀਟਲ ਦੀ ਭਲਾਈ, ਲੋਕਾਂ ਦੀ ਭਲਾਈ ਵਾਸਤੇ।
ਅਹ ਹੋਰ ਕਈ ਸਹੂਲਤਾਂ ਜਿਹੜੀਆਂ ਕਾਫੀ ਮਿਲੀਆਂ ਨੇ। ਅਹ ਕਈ ਵਾਰ ਦੇਖਿਆ ਜਾ ਰਿਹਾ ਹੈ ਕਿ ਜਿਹੜੇ ਅਧਿਕਾਰੀ ਹੁਕਮ ਜਾਰੀ ਕਰ ਰਹੇ ਨੇ ਕਿ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦਾ ਸਮਾਨ ਜਿਹੜਾ ਹੋਰ ਹਸਪਤਾਲਾਂ ਦਿੱਤਾ ਜਾਵੇ, ਇੱਥੇ ਰੋਕ ਕਿਵੇਂ ਲੱਗੇਗੀ?
ਜਿਸ ਤਰ੍ਹਾਂ ਕਿ ਮੈਂ ਫਗਵਾੜਾ ਸਾਡੇ ਹੈਲਥ ਵੈਲਨੈਸ ਦੇ ਹੈਲਥ ਵੈਲਫੇਅਰ ਦੇ ਡਾਇਰੈਕਟਰ ਸਾਹਿਬ ਆਏ ਸਨ, ਤਾਂ ਉਹਨਾਂ ਨੇ ਆਰਡਰ ਕਰੇ ਸਨ ਕਿ ਵੀ ਇੱਥੋਂ ਦੀ ਜਿਹੜੀ ਆਪਣੀ ਲੈਪਰੋਸਕੋਪ ਹੈ ਸਰਜਰੀ ਵਾਲੀ, ਉਹ ਫਗਵਾੜਾ ਸ਼ਿਫਟ ਕਰ ਦੇ, ਕਿਉਂਕਿ ਇੱਥੇ ਡਾਕਟਰ ਸਰਜਨ ਨਹੀਂ ਹਨ। ਤਾਂ ਡਾਕਟਰ ਸਾਹਿਬ ਨੇ ਮੈਨੂੰ ਦੱਸਿਆ ਕਿ ਵੀ ਇਹ ਚੀਜ਼ ਮੈਂ ਨਹੀਂ ਚਾਹੁੰਦਾ ਕਿ ਇੱਥੋਂ ਸ਼ਿਫਟ ਹੋਏ, ਤਾਂ ਮੈਂ ਲੋਕਾਂ ਦੀ ਭਲਾਈ ਵਾਸਤੇ ਮੈਂ ਵੀ ਸੋਚਿਆ ਕਿ ਨਹੀਂ ਸ਼ਿਫਟ ਹੋਣੀ ਚਾਹੀਦੀ, ਤਾਂ ਮੈਂ ਮਨਾ ਕਰ ਦਿੱਤਾ।
ਆਪ ਤੇ ਇਲਾਕਾ ਨਿਵਾਸੀ ਬਹੁਤ ਖੁਸ਼ਕਿਸਮਤ ਹਾਂ, ਸਾਡੇ ਕੋਲ ਅ, ਸਤਿਕਾਰਯੋਗ ਬਾਬਾ ਜੀ ਵਰਗੇ ਨੇਕ ਦਿਲ, ਜੋ ਲੋਕਾਂ ਦਾ ਹਮੇਸ਼ਾ ਹੀ ਸੋਚਦੇ ਆ, ਸਾਡੇ ਇਲਾਕੇ ਵਿੱਚ ਮੌਜੂਦ ਨੇ। ਤੇ ਅੱਜ ਸਾਡੇ ਲਈ ਬਹੁਤ ਖੁਸ਼ੀ ਵਾਲਾ ਦਿਨ ਆ, ਜੋ ਕਾਫੀ ਲੰਮੇ ਸਮੇਂ ਤੋਂ ਇਲਾਕੇ ਦੀ ਇਹ ਮੰਗ ਸੀਗੀ ਕਿ ਹਸਪੀਟਲ ਦੇ ਵਿੱਚ ਕੋਈ ਅੱਛੀ ਐਂਬੂਲੈਂਸ ਹੋਵੇ ਜਿਹਦੇ ਨਾਲ ਇਲਾਕੇ ਨੂੰ ਸਹੂਲਤ ਮਿਲ ਸਕੇ। ਸੋ ਇਲਾਕੇ ਦੀ ਮੰਗ ਨੂੰ ਦੇਖਦਿਆਂ ਹੋਇਆਂ, ਸਾਡੇ ਹਸਪੀਟਲ ਦੀ ਮੰਗ ਨੂੰ ਦੇਖਦਿਆਂ ਹੋਇਆਂ, ਉਹਨਾਂ ਨੇ ਇਹ ਬਹੁਤ ਨੇਕ ਤੇ ਪੁੰਨ ਵਾਲਾ ਕੰਮ ਕੀਤਾ ਤੇ ਮੈਨੂੰ ਉਮੀਦ ਆ ਅਸੀਂ ਇਲਾਕਾ ਨਿਵਾਸੀ ਇਸ ਸਹੂਲਤ ਤੋਂ ਪੂਰਾ ਪੂਰਾ ਫਾਇਦਾ ਉਠਾਵਾਂਗੇ।
ਆਉਣ ਵਾਲੇ ਦਿਨਾਂ 'ਚ ਬਾਬਾ ਜੀ ਕੋਈ ਹੋਰ ਵੀ ਮਦਦ ਕਰ ਰਹੇ ਆ ਸਿਵਲ ਹਸਪਤਾਲ ਦੀ?
ਹਾਂਜੀ, ਸਾਡੇ ਕੋਲ ਮੋਰਚਰੀ ਦੇ ਵਿੱਚ ਜਿਹੜੇ ਫਰੀਜ਼ਰ ਆ, ਟਾਈਮ ਪਾ ਕੇ ਉਹ ਖਰਾਬ ਹੋ ਚੁੱਕੇ ਸੀਗੇ, ਉਹਨਾਂ ਦੀ ਹੁਣ ਪਰਫਾਰਮੈਂਸ ਇੰਨੀ ਵਧੀਆ ਨਹੀਂ ਰਹੀ ਤੇ ਮੈਂ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਕਿ ਇਹ ਵੀ ਅਗਰ ਚੇਂਜ ਕਰਵਾ ਦਿਓ ਤੇ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਮਿਲ ਜਾਵੇਗੀ।
ਤੁਹਾਡੇ ਵੱਲੋਂ ਕਿਹੜੀਆਂ ਮੰਗਾਂ ਬਾਬਾ ਜੀ ਨੂੰ ਤੇ ਸਿਵਲ ਸਰਜਨ ਜੀ ਨੂੰ ਰੱਖਿਆ ਗਿਆ?
ਅਸੀਂ ਐਂਬੂਲੈਂਸ ਦੇ ਨਾਲ, ਕਿਉਂਕਿ ਜੋ- ਜੋ ਪੈਟਰਨ ਇੱਕ ਸੌ ਅੱਠ ਐਂਬੂਲੈਂਸ ਦਾ ਹੈਗਾ, ਉਹਦੇ ਵਿੱਚ ਇੱਕ ਡਰਾਈਵਰ ਤੇ ਇੱਕ- ਇੱਕ ਈ ਐਮ ਟੀ ਹੁੰਦਾ, ਐਮਰਜੈਂਸੀ ਮੈਡੀਕਲ ਟੈਕਨੀਸ਼ੀਅਨ, ਉਹ ਸਾਨੂੰ ਦਿੱਤੇ ਜਾਣ। ਅਸੀਂ ਆਪਣੇ ਮਾਣਯੋਗ ਸਿਵਲ ਸਰਜਨ ਮੈਡਮ ਨੂੰ ਵੀ ਰਿਕੁਐਸਟ ਕੀਤੀ, ਬਾਬਾ ਜੀ ਨੂੰ ਵੀ ਰਿਕੁਐਸਟ ਕੀਤੀ ਆ, ਉਹ ਕਹਿੰਦੇ ਜਲਦੀ ਤੋਂ ਜਲਦੀ ਤੁਹਾਨੂੰ ਇਹ ਮੁਹੱਈਆ ਕਰਵਾ ਦਿੱਤੇ ਜਾਣਗੇ, ਤਾਂ ਜੋ ਇਹਦਾ ਬੇਸਿਕ ਮੋਟਿਵ ਆ ਐਂਬੂਲੈਂਸ ਦਾ, ਉਹ ਪੂਰਾ ਹੋ ਸਕੇ, ਇਲਾਕੇ ਨੂੰ ਸਹੂਲਤ ਮਿਲ ਸਕੇ।